ਪਾਕਿਸਤਾਨ ਦੇ ਹਮਲੇ ਵਿਚਾਲੇ ਇੱਕ ਹੋਰ ਵੱਡੀ ਖਬਰ ਨਿਕਲ ਕੇ ਜੋ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਹੁਣ ਜਲੰਧਰ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਜਲੰਧਰ ਦੇ ਵਿੱਚ ਲਗਾਤਾਰ ਧਮਾਕੇ ਸੁਣੇ ਗਏ ਨੇ, ਜਿਸ ਤੋਂ ਬਾਅਦ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਸਾਰੇ ਹੀ ਮਾਲਜ਼ ਨੂੰ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ ਤੇ ਜ਼ਿਆਦਾ ਭੀੜ ਇਕੱਠੀ ਕਰਨ ਤੋਂ ਵੀ ਮਨਾ ਕੀਤਾ ਗਿਆ। ਸੋ ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪਾਕਿਸਤਾਨ ਦੇ ਹਮਲੇ ਦੇ ਵਿੱਚ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪ੍ਰਸ਼ਾਸਨ ਦੀਆਂ ਹਦਾਇਤਾਂ ਦਾ ਪਾਲਣ ਕਰਨ ਦੀ ਅਪੀਲ ਕੀਤੀ ਗਈ ਹੈ। ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਗਈ ਹੈ। ਸਾਰੇ ਮਾਲ ਤੇ ਕਮਰਸ਼ੀਅਲ ਬਿਲਡਿੰਗ ਵੀ ਬੰਦ ਰੱਖੇ ਜਾਣ ਦੀ ਗੱਲ ਕੀਤੀ ਗਈ ਹੈ। ਜਲੰਧਰ ਕੈਂਟ ਦੇ ਵਿੱਚ ਜਿਵੇਂ ਆਦਮਪੁਰ ਤੇ ਬਾਜ਼ਾਰ ਵੀ ਬੰਦ ਕੀਤੇ ਜਾਣਗੇ, ਆਦੇਸ਼ ਦੇ ਦਿੱਤੇ ਗਏ ਨੇ। ਸੋ ਲਗਾਤਾਰ ਜਿੱਥੇ ਇਸ ਵੇਲੇ ਇੱਕ ਪਾਸੇ ਖਤਰਾ ਮੰਡਰਾ ਰਿਹਾ, ਦੂਸਰੇ ਪਾਸੇ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ ਤੇ ਇਸੇ ਦੇ ਵਿਚਾਲੇ ਹੁਣ ਦੇਖਿਆ ਜਾ ਰਿਹਾ ਹੈ ਜਲੰਧਰ ਦੇ ਵਿੱਚ ਰੈੱਡ ਅਲਰਟ ਇਸ ਨੂੰ ਲੈ ਕੇ ਜਾਰੀ ਕਰ ਦਿੱਤਾ ਗਿਆ ਹੈ, ਜਿੱਥੇ ਧਮਾਕੇ ਲਗਾਤਾਰ ਦੇਖੇ ਜਾ ਰਹੇ ਨੇ। ਬੀਤੀ ਰਾਤ ਵੀ ਦੱਸਿਆ ਜਾ ਰਿਹਾ ਸੀ ਕਿ ਜਲੰਧਰ ਦੇ ਵਿੱਚ ਧਮਾਕਾ ਹੋਇਆ ਹੈ, ਜਿਸ ਕਰਕੇ ਲੋਕ ਹੈਰਾਨ ਪਰੇਸ਼ਾਨ ਨੇ ਤੇ ਪ੍ਰਸ਼ਾਸਨ ਦੇ ਵੱਲੋਂ ਸ਼ਾਂਤ ਰਹਿਣ ਦੀ ਜਿਹੜੀ ਹੈ ਇੱਕ ਅਪੀਲ ਕੀਤੀ ਗਈ ਹੈ, ਜਿਸ ਕਰਕੇ ਬਲੈਕ ਆਊਟ ਕੀਤਾ ਜਾਂਦਾ ਹੈ। ਪਰਸੋਂ ਵੀ ਦੇਖਿਆ ਜਾਂਦਾ ਹੈ ਬੀਤੀ ਰਾਤ ਤੇ ਕੱਲ੍ਹ ਵੀ ਜਿਹੜਾ ਹੈ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਲੋਕਾਂ ਦੇ ਵੱਲੋਂ ਲਾਈਟ ਨਹੀਂ ਜਲਾਈ ਜਾਂਦੀ। ਇੱਕ ਪਾਸੇ ਤਾਂ ਅਵੇਅਰਨੈਸ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਦੇਖੀ ਜਾਂਦੀ ਹੈ, ਜਾਗਰੂਕਤਾ ਦੇਖੀ ਜਾ ਰਹੀ ਹੈ, ਲਾਈਟਾਂ ਨਹੀਂ ਜਲਾਈਆਂ ਜਾਂਦੀਆਂ। ਦੂਸਰੇ ਪਾਸੇ ਦੇਖਿਆ ਜਾ ਰਿਹਾ ਲੋਕਾਂ ਦੇ ਵਿੱਚ ਇੱਕ ਡਰ ਤੇ ਸਹਿਮ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ। ਸੋ ਜਲੰਧਰ ਦੇ ਵਿੱਚ ਹੁਣ ਜੋ ਇਹ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ, ਇਸ ਤੇ ਅੱਗੇ ਹੋਰ ਕੀ ਕੀ ਕਾਰਵਾਈ ਕੀਤੀ ਜਾਵੇਗੀ, ਦੇਖਣ ਵਾਲੀ ਗੱਲ ਰਹੇਗਾ।